ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਜ਼ਿੰਦਗੀ ਵਿੱਚ ਤੁਸੀਂ ਵੀ ਕਿਸੇ ਗੱਲ ਤੋਂ ਦੁਖੀ ਹੋ, ਕੋਈ ਤੁਹਾਨੂੰ ਟੈਨਸ਼ਨ ਹੈ, ਤਾਂ ਤੁਸੀਂ ਇਹ ਤਿੰਨ ਮੰਤਰ ਚੇਤੇ ਕਰ ਲੈਣੇ ਹਨ। ਫਿਰ ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਹੈ ਜਿਨ੍ਹਾਂ ਦੇ ਮਨ ਵਿੱਚ ਹਰ ਵੇਲੇ ਕੋਈ ਨਾ ਕੋਈ ਡਰ, ਚਿੰਤਾ, ਪਰੇਸ਼ਾਨੀ ਬਣੀ ਰਹਿੰਦੀ ਹੈ। ਜਿਹੜੇ ਭੈਣ ਭਰਾ ਆਖਦੇ ਹਨ ਅਸੀਂ ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਹੋ ਚੁੱਕੇ ਹਾਂ, ਨਿਰਾਸ਼ ਹੋ ਚੁੱਕੇ ਹਾਂ, ਹਿੰਮਤ ਹੀ ਹਾਰ ਚੁੱਕੇ ਹਾਂ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਇਹਨਾਂ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਆਉਣ ਦੇ ਲਈ ਕੋਈ ਰਾਹ ਹੀ ਨਹੀਂ ਮਿਲ ਰਿਹਾ। ਸਾਨੂੰ ਕੋਈ ਐਸਾ ਨੁਕਤਾ, ਕੋਈ ਐਸਾ ਹੱਲ, ਕੋਈ ਐਸਾ ਉਪਾਅ ਦੱਸੋ ਜਿਹਦੇ ਨਾਲ ਸਾਡੇ ਜੀਵਨ ਦੇ ਸਾਰੇ ਦੁੱਖ ਦੂਰ ਹੋ ਜਾਣ, ਸਾਡਾ ਜੀਵਨ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਜਾਵੇ। ਤਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਆਪ ਜੀ ਦੇ ਨਾਲ ਇੱਕ ਤਿੰਨ ਮੰਤਰ ਸਾਂਝੇ ਕਰਨ ਵਾਲੇ ਹਾਂ ਜੀ, ਜਿਹੜੇ ਤਿੰਨ ਮੰਤਰ ਤੁਸੀਂ ਆਪਣੇ ਜੀਵਨ ਵਿੱਚ ਜੇਕਰ ਅਪਣਾ ਲਏ, ਸੱਚ ਕਰਕੇ ਜਾਣਿਓ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਹੋਵੇਗੀ ਕਿ ਸੰਭਾਲਿਆਂ ਸੰਭਾਲੀ ਨਹੀਂ ਜਾਣੀ। ਜੇਕਰ ਤੁਸੀਂ ਇਹ ਤਿੰਨ ਕੰਮ ਆਪਣੇ ਘਰ ਵਿੱਚ ਕਰਨੇ ਸ਼ੁਰੂ ਕਰ ਦਿੱਤੇ, ਆਪਣੇ ਜੀਵਨ ਵਿੱਚ ਕਰਨੇ ਸ਼ੁਰੂ ਕਰ ਦਿੱਤੇ, ਤਾਂ ਵਾਹਿਗੁਰੂ ਜੀ ਦੇ ਉੱਪਰ ਭਰੋਸਾ ਰੱਖ ਕੇ ਕਹਿ ਰਹੀ ਹਾਂ ਜੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜ਼ਿੰਦਗੀ ਵਿੱਚ ਇੰਨੇ ਸੁੱਖ ਆ ਜਾਣੇ ਹਨ, ਇੰਨੀਆਂ ਖੁਸ਼ੀਆਂ ਆਉਣੀਆਂ ਹਨ ਕਿ ਤੁਸੀਂ ਗਿਣਦਿਆਂ ਥੱਕ ਜਾਓਗੇ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਹਨ। ਸਾਧ ਸੰਗਤ ਜੀ, ਸਾਨੂੰ ਉਹ ਚੀਜ਼ਾਂ ਮਿਲਦੀਆਂ ਹਨ ਜਿਨ੍ਹਾਂ ਨੂੰ ਅਸੀਂ ਹਰ ਵੇਲੇ ਚੇਤੇ ਕਰਦੇ ਹਾਂ, ਜੋ ਸਾਡੇ ਚੇਤੇ ਦਾ ਅੰਗ ਬਣ ਜਾਂਦੀਆਂ ਹਨ। ਫਿਰ ਜੇ ਜੀਵਨ ਵਿੱਚ ਸੁੱਖ ਚਾਹੀਦੇ ਹਨ ਤਾਂ ਸਭ ਤੋਂ ਪਹਿਲਾਂ ਫਿਰ ਸੁੱਖ ਨੂੰ ਯਾਦ ਕਰੋ। ਭਾਵ ਕਿ ਜੋ ਚੀਜ਼ਾਂ ਪਰਮ ਪਿਤਾ ਪਰਮਾਤਮਾ ਨੇ ਤੁਹਾਨੂੰ ਦਿੱਤੀਆਂ ਹਨ, ਜੋ ਸੁੱਖ ਪਰਮ ਪਿਤਾ ਪਰਮਾਤਮਾ ਜੀ ਨੇ ਤੁਹਾਨੂੰ ਦਿੱਤੇ ਹਨ, ਉਹਨਾਂ ਨੂੰ ਚੇਤੇ ਕਰੋ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਉਹਨਾਂ ਚੀਜ਼ਾਂ ਨੂੰ ਚੇਤੇ ਕਰਕੇ ਦੁਖੀ ਤੇ ਪਰੇਸ਼ਾਨ ਹੁੰਦੇ ਹਾਂ ਜੋ ਚੀਜ਼ਾਂ ਸਾਨੂੰ ਅਜੇ ਤੱਕ ਨਹੀਂ ਮਿਲੀਆਂ ਜਾਂ ਮਿਲਣ ਦੇ ਵਿੱਚ ਦੇਰੀ ਹੋ ਰਹੀ ਹੈ, ਜਾਂ ਅਸੀਂ ਉਹ ਦੁੱਖ ਤਕਲੀਫ ਨੂੰ ਯਾਦ ਕਰਕੇ ਦੁਖੀ ਪਰੇਸ਼ਾਨ ਹੁੰਦੇ ਰਹਿੰਦੇ ਹਾਂ ਜੋ ਸਾਡੇ ਜੀਵਨ ਵਿੱਚ ਆ ਕੇ ਚਲੇ ਗਏ, ਪਰ ਸਾਡੇ ਮਨ ਵਿੱਚ ਡਰ ਬੈਠ ਗਿਆ ਉਹਨਾਂ ਨੂੰ ਲੈ ਕੇ, ਜਾਂ ਅਸੀਂ ਆਸ-ਪਾਸ ਕੁਝ ਘਟਨਾਵਾਂ ਹੀ ਇੱਦਾਂ ਦੀਆਂ ਵੇਖ ਲੈਂਦੇ ਹਾਂ ਕਿ ਉਹ ਘਟਨਾਵਾਂ ਨੂੰ ਵੇਖ ਕੇ ਇੰਨਾ ਡਰ ਜਾਂਦੇ ਹਾਂ ਕਿ ਕਿਤੇ ਇਹ ਘਟਨਾ ਮੇਰੇ ਨਾਲ ਨਾ ਬੀਤ ਜਾਵੇ।
ਇਸ ਕਰਕੇ ਹਰ ਵੇਲੇ ਡਰੇ ਰਹਿੰਦੇ ਹਾਂ, ਸਹਿਮੇ ਰਹਿੰਦੇ ਹਾਂ। ਮਤਲਬ ਕਿ ਨੈਗੇਟਿਵਿਟੀ ਸਾਨੂੰ ਚਾਰਾਂ ਚੁਫੇਰਿਆਂ ਤੋਂ ਘੇਰ ਲੈਂਦੀ ਹੈ। ਪਰ ਸਾਧ ਸੰਗਤ ਜੀ, ਜੇਕਰ ਆਪਣੇ ਜੀਵਨ ਵਿੱਚ ਸੁਖੀ ਹੋਣਾ ਹੈ, ਖੁਸ਼ ਰਹਿਣਾ ਹੈ, ਤਾਂ ਫਿਰ ਨੈਗੇਟਿਵਿਟੀ ਤੋਂ ਦੂਰ ਹੋਣਾ ਪੈਣਾ ਹੈ। ਇਹ ਨੈਗੇਟਿਵ ਵਿਚਾਰ ਮਨ ਦੇ ਅੰਦਰੋਂ ਕੱਢ ਕੇ ਅੰਦਰ ਪੋਜ਼ੀਟਿਵ ਵਿਚਾਰ ਭਰਨੇ ਪੈਣੇ ਹਨ। ਕੋਈ ਵੀ ਦੁੱਖ ਵਾਲੀ ਗੱਲ, ਕੋਈ ਵੀ ਪਰੇਸ਼ਾਨ ਕਰਨ ਵਾਲੀ ਗੱਲ ਬਹੁਤੀ ਦੇਰ ਤੱਕ ਮਨ ਵਿੱਚ ਨਾ ਸੋਚੋ। ਸਿਰਫ ਉਹ ਚੀਜ਼ਾਂ ਬਾਰੇ ਸੋਚੋ ਜਿਹੜੀਆਂ ਚੀਜ਼ਾਂ ਤੁਹਾਨੂੰ ਸੁੱਖ ਦਿੰਦੀਆਂ ਹਨ, ਖੁਸ਼ੀ ਦਿੰਦੀਆਂ ਹੋਣ। ਸਾਧ ਸੰਗਤ ਜੀ, ਆਪਾਂ ਜਿਹੜੀ ਚੀਜ਼ ਨੂੰ ਵੀ ਜ਼ਿਆਦਾ ਚੇਤੇ ਕਰਦੇ ਹਾਂ, ਉਸੇ ਚੀਜ਼ ਦੇ ਵਿੱਚ ਹੀ ਵਾਧਾ ਹੁੰਦਾ ਹੈ। ਤਾਂ ਫਿਰ ਪਹਿਲਾ ਨੁਕਤਾ ਇਹ ਨੋਟ ਕਰ ਲਓ, ਜੀਵਨ ਵਿੱਚ ਜੇਕਰ ਤਾਂ ਸੁੱਖ ਚਾਹੀਦੇ ਹਨ ਤਾਂ ਫਿਰ ਪਰਮ ਪਿਤਾ ਪਰਮਾਤਮਾ ਨੇ ਜਿਹੜੇ ਸੁੱਖ ਤੁਹਾਨੂੰ ਦਿੱਤੇ ਹਨ ਉਹਨਾਂ ਨੂੰ ਚੇਤੇ ਰੱਖਿਆ ਕਰੋ, ਉਹਨਾਂ ਨੂੰ ਯਾਦ ਕਰੋ ਅਤੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਛੱਡ ਦਿਓ। ਆਪਾਂ ਇੱਦਾਂ ਹੀ ਕਰਦੇ ਹਾਂ ਨਾ, ਪਹਿਲਾਂ ਤਾਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਜੋ ਚੀਜ਼ਾਂ ਅਜੇ ਸਾਡੇ ਕੋਲ ਨਹੀਂ ਹਨ, ਜੋ ਦੁੱਖ ਤਕਲੀਫਾਂ ਸਾਡੇ ਵਿੱਚ, ਫਿਰ ਅਸੀਂ ਉਹਨਾਂ ਲਈ ਪਰਮ ਪਿਤਾ ਪਰਮਾਤਮਾ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ। ਇਹ ਸਾਰੇ ਦੁੱਖ ਤਕਲੀਫਾਂ ਪਰੇਸ਼ਾਨੀਆਂ ਮੈਨੂੰ ਰੱਬ ਨੇ ਦਿੱਤੀਆਂ ਹਨ। ਇਸੇ ਗਲਤੀ ਕਰਕੇ ਅਸੀਂ ਦਿਨੋਂ ਦਿਨ ਗੁਰੂ ਚਰਨਾਂ ਤੋਂ, ਗੁਰੂ ਕਿਰਪਾ ਤੋਂ ਦੂਰ ਹੁੰਦੇ ਹੀ ਰਹਿੰਦੇ ਹਾਂ, ਕਿਉਂਕਿ ਜੋ ਮਨੁੱਖ ਪਰਮ ਪਿਤਾ ਪਰਮਾਤਮਾ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰਦੇ ਹਨ, ਓਨਾ ਹੀ ਗੁਰੂ ਚਰਨਾਂ ਤੋਂ ਦੂਰ ਹੁੰਦੇ ਆ। ਉਹਨਾਂ ਦੇ ਉੱਤੇ ਓਨੀ ਹੀ ਕੁਦਰਤ ਨਾਰਾਜ਼ ਹੁੰਦੀ ਹੈ, ਓਨਾ ਹੀ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਪੈਂਦੀਆਂ ਹਨ, ਉਹਨਾਂ ਦੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਹੋਰ ਜ਼ਿਆਦਾ ਵੱਧਦੀਆਂ ਹਨ। ਪਰ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋ ਜਾਂਦੀ ਹੈ। ਇੰਜ ਲੱਗਦਾ ਜਿਵੇਂ ਪੂਰੀ ਕੁਦਰਤ ਕਾਇਨਾਤ ਸਾਡੇ ਕੰਮ ਆਪ ਕਰਾਉਣ ਲੱਗ ਜਾਂਦੀ ਹੋਵੇ, ਸਾਡੇ ਕੰਮ ਆਸਾਨ ਬਣਾਉਣ ਲੱਗ ਗਈ ਹੋਵੇ। ਇਸ ਕਰਕੇ ਹਮੇਸ਼ਾ ਯਾਦ ਰੱਖੋ ਕਿ ਦੂਸਰਾ ਕੰਮ ਸੁੱਖ ਲੈਣ ਵਾਲੇ ਦਾਤੇ ਨੂੰ ਯਾਦ ਰੱਖੋ, ਭਾਵ ਕਿ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਪਰਮ ਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਦਾਤਾਂ ਦੇ ਲਈ ਧੰਨਵਾਦ ਕਰੋ, ਸ਼ੁਕਰਾਨਾ ਕਰੋ। ਸਾਧ ਸੰਗਤ ਜੀ, ਸੱਚ ਕਰਕੇ ਜਾਣਿਓ, ਜਿਸ ਦਿਨ ਤੋਂ ਵੀ ਤੁਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿੱਤੇ, ਵਾਹਿਗੁਰੂ ਜੀ ਦੀ ਇੰਨੀ ਕਿਰਪਾ ਹੋਵੇਗੀ ਸੰਭਾਲਿਆਂ ਸੰਭਾਲੀ ਨਹੀਂ ਜਾਣੀ। ਤੁਹਾਡੀ ਜ਼ਿੰਦਗੀ ਵਿੱਚ ਸੁੱਖ ਦਿਨੋਂ ਦਿਨ ਵੱਧਦੇ ਜਾਣਗੇ। ਜੋ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਆਈਆਂ ਹਨ, ਉਹ ਵੀ ਸੁੱਖਾਂ ਵਿੱਚ ਬਦਲਣੀਆਂ ਸ਼ੁਰੂ ਹੋ ਜਾਣਗੀਆਂ। ਜੋ ਵੀ ਤੁਹਾਡੀ ਜ਼ਿੰਦਗੀ ਵਿੱਚ ਰੁਕਾਵਟਾਂ ਹਨ, ਤੁਹਾਡੇ ਕੰਮਾਂ ਕਾਰਾਂ ਵਿੱਚ, ਕਾਰੋਬਾਰਾਂ ਵਿੱਚ ਰੁਕਾਵਟਾਂ ਪੈ ਰਹੀਆਂ ਹਨ, ਇਹ ਸਭ ਦੂਰ ਹੋਣੀਆਂ ਸ਼ੁਰੂ ਹੋ ਜਾਣੀਆਂ ਹਨ। ਸਾਨੂੰ ਜੋ ਮਿਲਦਾ ਹੈ ਨਾ, ਸਾਡੇ ਮਨ ਕਰਕੇ ਮਿਲਦਾ ਹੈ। ਸਾਡਾ ਮਨ ਜਿੰਨਾ ਹੀ ਖੁਸ਼ ਰਹੇਗਾ, ਚੜ੍ਹਦੀ ਕਲਾ ਵਿੱਚ ਰਹੇਗਾ, ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ, ਓਨਾ ਹੀ ਸਾਡੇ ਉੱਤੇ ਵਾਹਿਗੁਰੂ ਜੀ ਦੀ ਕਿਰਪਾ ਹੋਵੇਗੀ। ਸੋ ਆਪਣੇ ਮਨ ਨੂੰ ਚੰਗੇ ਵਿਚਾਰਾਂ ਨਾਲ ਭਰ ਕੇ ਰੱਖੋ, ਹਮੇਸ਼ਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੋ, ਪਰਮ ਪਿਤਾ ਪਰਮਾਤਮਾ ਜੀ ਦੇ ਸ਼ੁਕਰਾਨੇ ਦੇ ਨਾਲ ਭਰ ਕੇ ਰੱਖੋ। ਕਦੇ ਵੀ ਇਹਦੇ ਵਿੱਚ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਨਾ ਆਉਣ ਦਿਓ।
ਫਿਰ ਵੇਖਿਓ ਜ਼ਿੰਦਗੀ ਜਿਉਣ ਦਾ ਕਿੰਨਾ ਆਨੰਦ ਆ ਜਾਵੇਗਾ। ਜ਼ਿੰਦਗੀ ਦੀ ਸਾਰੀ ਨਿਰਾਸ਼ਾ, ਨੈਗੇਟਿਵਿਟੀ ਆਪਣੇ ਆਪ ਹੀ ਦੂਰ ਹੋ ਜਾਵੇਗੀ। ਰੋਜ਼ ਸਵੇਰੇ ਜਲਦੀ ਉੱਠੋ, ਉੱਠ ਕੇ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਫਿਰ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ। ਦਿਨ ਦੇ ਵਿੱਚ ਹੱਥ ਕੰਮ ਕਰਨ ਲਈ ਸਾਡਾ ਮਨ ਗੁਰੂ ਚਰਨਾਂ ਨਾਲ ਜੁੜਿਆ ਹੋਣਾ ਚਾਹੀਦਾ ਹੈ। ਭਾਵੇਂ ਤੁਸੀਂ ਕੰਮਕਾਰ ਕਰਦਿਆਂ ਹੋਇਆਂ ਹੀ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੂੰ ਚੇਤੇ ਕਰਕੇ ਸ਼ੁਕਰਾਨਾ ਕਰਦੇ ਹੀ ਰਿਹਾ ਕਰੋ। ਜਦੋਂ ਤੁਸੀਂ ਮਾਲਕ ਦੀਆਂ ਦਿੱਤੀਆਂ ਦਾਤਾਂ ਬਾਰੇ ਸੋਚੋਗੇ ਨਾ, ਤੁਹਾਡੇ ਮਨ ਵਿੱਚੋਂ ਆਪੇ ਹੀ ਸ਼ੁਕਰਾਨਾ ਨਿਕਲ ਜਾਣਾ ਹੈ। ਤੁਹਾਡੇ ਮਨ ਨੇ ਆਪ ਹੀ ਖੁਸ਼ ਰਹਿਣਾ ਸ਼ੁਰੂ ਕਰ ਦੇਣਾ ਹੈ। ਜੇ ਬਹੁਤ ਫਰਕ ਪੈਂਦਾ ਹੈ ਇਸ ਨਾਲ ਸੁਖੀ ਹੋਣ ਦਾ। ਇਹ ਮੰਤਰ ਹਨ। ਅਸੀਂ ਅਕਸਰ ਆਪਣੇ ਮਨ ਕਰਕੇ ਦੁਖੀ ਹੁੰਦੇ ਹਾਂ, ਆਪਣੇ ਮਨ ਕਰਕੇ ਹੀ ਸੁਖੀ ਹੋ ਸਕਦੇ ਹਾਂ। ਸੋ ਇਹ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜੋ, ਗੁਰੂ ਦੇ ਸ਼ੁਕਰਾਨੇ ਨਾਲ ਜੋੜੋ। ਆਸ ਕਰਦੇ ਹਾਂ ਜੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਈ ਹੋਵੇਗੀ। ਜੇਕਰ ਵੀਡੀਓ ਦੀ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।